ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੇਰੇ ਰੱਬ ਵਰਗੇ ਸਰੋਤਿਆਂ ਨੂੰ, ਸਭ ਬੀਬੀਆਂ ਭੈਣਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਅੱਜ ਦੇ ਖਾਸ ਪ੍ਰੋਗਰਾਮ ਵਿੱਚ ਤੁਹਾਡਾ, ਜਿੱਥੇ ਮੈਂ ਤੁਹਾਨੂੰ ਅੱਜ ਲੈ ਕੇ ਜਾ ਰਹੀ ਹਾਂ ਗੀਤਾਂ ਦੀ ਰੰਗਦਾਰ ਦੁਨੀਆ ਵਿੱਚ। ਪੰਜਾਬੀ ਗੀਤਾਂ ਦੀ ਰੰਗਦਾਰ ਦੁਨੀਆ ਵਿੱਚ ਇਹ ਗੀਤ ਸਿਰਫ ਸੁਰਾਂ ਦਾ ਜਾਦੂ ਹੀ ਨਹੀਂ, ਬਲਕਿ ਸਾਡੀ ਵਿਰਾਸਤ ਦਾ ਇੱਕ ਅਹਿਮ ਹਿੱਸਾ ਹੈ। ਅੱਜ ਅਸੀਂ ਇੱਕ ਇਹੋ ਜਿਹੇ ਗੀਤ ਦੀ ਗੱਲ ਕਰਾਂਗੇ ਜੋ ਹਰ ਕਿਸੇ ਨੂੰ ਵਧੀਆ ਲੱਗੂਗਾ ਤੇ ਇਹ ਇੱਕ ਔਰਤ ਤੇ ਪਤੀ ਦਾ ਆਪਸ ਵਿੱਚ ਹੀ ਇਹਨਾਂ ਦੇ ਜਵਾਬ ਸਵਾਲ ਨੇ। ਉਹ ਕਹਿੰਦੀ, ਉਹ ਕਿਤੇ ਦੂਰ ਰਹਿੰਦਾ ਘਰ ਵਾਲਾ, ਉਹ ਕਹਿੰਦਾ ਤੈਨੂੰ ਜਦੋਂ ਇਸ ਤਰ੍ਹਾਂ ਹੋ ਤੈਨੂੰ ਮੇਰੀ ਯਾਦ ਆਊਗੀ, ਉਹ ਕਹਿੰਦਾ ਮੈਨੂੰ ਤੇ ਤੈਨੂੰ ਮੇਰੀ ਯਾਦ ਆਊਗੀ, ਔਰਤ ਕਹਿੰਦੀ ਹੈ। ਤੇ ਇਸ ਗੀਤ ਨੂੰ ਦਾ ਤੁਸੀਂ ਮਾਣਿਓ ਇਹਦੇ 'ਚ ਆਨੰਦ। ਵਿਆਖਿਆ ਤਾਂ ਅੱਗੇ ਤੁਸੀਂ ਗੀਤ ਹੀ ਤੁਹਾਨੂੰ ਦੱਸੂਗਾ। ਬਹੁਤ ਪਿਆਰਾ ਗੀਤ ਹੈ, ਤੁਸੀਂ ਪਹਿਲਾਂ ਨਹੀਂ ਸੁਣਿਆ ਹੋਣਾ, ਅੱਜ ਫਿਰ ਮੈਥੋਂ ਹੀ ਸੁਣੋਗੇ, ਹੈ ਨਾ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਜਲੰਧਰ ਤੋਂ ਅੱਜ ਇੱਕ ਮੈਨੂੰ ਭੈਣ ਨੇ ਪੁੱਛਿਆ ਵੀ ਘਰ ਵਾਲੇ ਨੂੰ ਜੀ ਖੰਘ ਰਾਤ ਨੂੰ ਬਹੁਤ ਛਿੜਦੀ ਆ ਤੇ ਹਟਦੀ ਨਹੀਂ, ਬਹੁਤ ਦਵਾਈਆਂ ਲੈ ਲਈਆਂ। ਤੇ ਉਹ ਇੱਕ ਕੈਨੇਡਾ ਤੋਂ ਬਲਜੀਤ ਬਰਾੜ ਮੇਰਾ ਵੀਰ ਆਇਆ ਹੋਇਆ ਸੀ ਇੱਥੋਂ, ਮੈਥੋਂ ਸੁਰਮਾ ਵੀ ਲੈ ਕੇ ਗਿਆ ਉਹ, ਤੇ ਉਹਨਾਂ ਦੀ ਮੇਰੇ ਨਾਲ ਗੱਲਬਾਤ ਹੋਈ ਤੇ ਉਹ ਕਹਿੰਦੇ ਵੀ ਮੈਂ ਇਹ ਪਰਤਿਆਇਆ ਹੋਇਆ ਨੁਕਤਾ ਖੰਘ ਦਾ ਤੇ ਮੈਂ ਤੁਹਾਨੂੰ ਇਸ ਤੋਂ ਬਾਅਦ ਪਾਉਂਗੀ, ਗੀਤ ਤੋਂ ਬਾਅਦ, ਤੇ ਤੁਸੀਂ ਨੋਟ ਕਰ ਲਿਓ। ਉਹ ਜਲੰਧਰ ਵਾਲੀ ਭੈਣ ਵੀ ਜੇ ਮੇਰਾ ਗੀਤ ਸੁਣੂਗੀ, ਉਹ ਵੀ ਨੋਟ ਕਰ ਲਏ, ਹੈ ਨਾ। ਤੇ ਲਓ, ਇਹ 5 ਵਜੇ ਤੋਂ ਬਾਅਦ ਗੀਤ ਖੁੱਲੂਗਾ, ਸੁਣਿਓ ਤੁਸੀਂ। ਤੇ ਲਓ ਹੁਣ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਇਹ ਔਰਤ ਆਦਮੀ ਨੂੰ ਕਹਿੰਦੀ ਹੈ ਵੀ ਤੈਨੂੰ ਮੇਰੀ ਯਾਦ ਆਊਗੀ ਉਦੋਂ, ਤੇ ਆਦਮੀ ਔਰਤ ਨੂੰ ਕਹਿੰਦਾ ਤੈਨੂੰ ਮੇਰੀ ਯਾਦ ਆਊਗੀ, ਹੈ ਨਾ। ਤੇ ਉਹ ਇੱਕ ਦੂਜੇ ਦੇ ਜਵਾਬ ਸਵਾਲ ਨੇ ਤੇ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਹੈ। ਤੇ ਸੁਣੋ ਫਿਰ, ਲਾਈਏ ਫਿਰ ਆਜੋ ਰੌਣਕਾਂ। ਕਟੋਰੇ ਦੁੱਧ ਦੇ ਵਾਂਗੂੰ ਸੁਹਾਣੀ ਰਾਤ ਹੋਵੇਗੀ, ਜਦੋਂ ਤੂੰ ਚੰਨ ਨੂੰ ਵੇਖੇਂਗੀ ਤਾਂ ਤੇਰੀ ਅੱਖ ਵੀ ਰੋਵੇਗੀ। ਮੈਂ ਤੈਨੂੰ ਯਾਦ ਆਵਾਂਗਾ ਨੀ ਅਲਬੇਲੜੀਏ ਹੀਰੇ।
ਜਦੋਂ ਮੈਂ ਦੂਰ ਹੋਵਾਂਗੀ, ਸੁੱਤੀ ਤਕਦੀਰ ਦੇਖੇਂਗਾ। ਜਦੋਂ ਕੋਈ ਰੂਪ ਦੀ ਰਾਣੀ ਸਲੇਟੀ ਹੀਰ ਦੇਖੇਂਗਾ, ਮੈਂ ਤੈਨੂੰ ਯਾਦ ਆਵਾਂਗੀ। ਦਿਲਾਂ ਦਿਆ ਮਹਿਰਮਾ ਢੋਲਾ। ਜਦੋਂ ਕੋਠੇ ਤੇ ਜਾਵੇਂਗੀ, ਜਦੋਂ ਜ਼ੁਲਫਾਂ ਸੁਕਾਵੇਂਗੀ, ਘਟਾਵਾਂ ਕੌਣ ਕਹਿੰਦਾ ਸੀ, ਮੈਂ ਤੈਨੂੰ ਯਾਦ ਆਵਾਂਗਾ, ਮੈਂ ਤੈਨੂੰ ਯਾਦ ਆਵਾਂਗਾ। ਨੀ ਅਲਬੇਲੜੀਏ ਹੀਰੇ। ਜਦੋਂ ਕੋਈ ਬਾਗ ਦੇਖੇਂਗਾ, ਵੇ ਖਿੜੀਆਂ ਕਲੀਆਂ ਦੇਖੇਂਗਾ, ਮੈਂ ਹੱਸਦੀ ਨਜ਼ਰ ਆਵਾਂਗੀ। ਤੂੰ ਮੇਰੇ ਵੱਲ ਵੇਖੇਂਗਾ, ਮੈਂ ਤੈਨੂੰ ਯਾਦ ਆਵਾਂਗੀ। ਦਿਲਾਂ ਦਿਆ ਮਹਿਰਮਾ ਢੋਲਾ। ਜਦੋਂ ਮਗਰੂਰ ਹੁੰਦੀ ਸੈਂ, ਮੇਰੇ ਨਾਲ ਰੁੱਸ ਵੀ ਜਾਂਦੀ ਸੈਂ, ਮਨਾਉਣਾ ਇਸ ਤਰ੍ਹਾਂ ਮੇਰਾ, ਤੂੰ ਝੱਟ ਹੀ ਹੱਸ ਵੀ ਪੈਂਦੀ ਸੈਂ। ਮੈਂ ਤੈਨੂੰ ਯਾਦ ਆਵਾਂਗਾ। ਨੀ ਅਲਬੇਲੜੀਏ ਹੀਰੇ। ਜਮਾਂ ਨੀ ਰੋਕਿਆ ਮੈਨੂੰ, ਰਹੀ ਮੈਂ ਫੇਰ ਵੀ ਮਿਲਦੀ। ਤਸਵੀਰ ਜਦ ਦੇਖੀ ਤੇਰੀ, ਮੇਰੇ ਅਨਮੋੜ ਤੂੰ ਦਿਲ ਦੀ ਤਸਵੀਰ ਜਦ ਦੇਖੀ ਮੈਂ, ਮੇਰੇ ਅਨਮੋੜ ਤੂੰ ਦਿਲ ਦੀ, ਮੈਂ ਤੈਨੂੰ ਯਾਦ ਆਵਾਂਗੀ। ਦਿਲਾਂ ਦਿਆ ਮਹਿਰਮਾ ਢੋਲਾ, ਕਟੋਰੇ ਦੁੱਧ ਦੇ ਵਾਂਗੂ ਸੁਹਾਣੀ ਰਾਤ ਹੋਵੇਗੀ, ਮੈਂ ਤੈਨੂੰ ਯਾਦ ਆਵਾਂਗਾ। ਨੀ ਅਲਬੇਲੜੀਏ ਹੀਰੇ। ਲਓ ਜੀ, ਗੀਤ ਹੋਇਆ ਪੂਰਾ। ਤੇ ਅੱਜ ਮੇਰੀ ਨਣਦ ਹੈ ਨਹੀਂ ਸੀ ਮੇਰੇ ਨਾਲ, ਤੇ ਫਿਰ ਮੈਂ ਇਕੱਲੀ ਨੂੰ ਗਾਉਣਾ ਪਿਆ, ਹੈ ਨਾ। ਤੇ ਲਓ, ਤੁਸੀਂ ਹੁਣ ਦੱਸਿਓ ਤੁਹਾਨੂੰ ਮੇਰਾ ਇਹ ਗੀਤ ਕਿਹੋ ਜਿਹਾ ਲੱਗਿਆ। ਪਹਿਲਾਂ ਤੁਸੀਂ ਨਹੀਂ ਸੁਣਿਆ ਹੋਣਾ ਇਹ ਗੀਤ, ਇਸ ਗੀਤ ਨੂੰ ਗਾਇਆ ਕਰੋ, ਬਹੁਤ ਹੀ ਪਿਆਰਾ ਲੋਕ ਗੀਤ ਹੈ। ਤੇ ਹੁਣ ਸੁਣੋ ਤੁਸੀਂ ਉਹ ਖੰਘ ਵਾਲੀ, ਮਾਮੂਲੀ ਚੀਜ਼ਾਂ ਨੇ ਤੇ ਖੰਘ ਠੀਕ ਹੋ ਜਾਊਗੀ, ਹੈ ਨਾ। ਇਹ ਬਲਜੀਤ ਬਰਾੜ ਵੀਰ ਕੈਨੇਡਾ ਤੋਂ, ਉਹਨਾਂ ਦਾ ਆਪਣਾ ਪਰਤਾਇਆ ਹੋਇਆ, ਉਹਨਾਂ ਨੇ ਮੈਨੂੰ ਨੁਕਤਾ ਦੱਸਿਆ। ਕਹਿੰਦੇ ਖੰਘ ਜ਼ੁਕਾਮ 24 ਘੰਟੇ ਨਹੀਂ ਹਟਦੀ, ਖੋਂ ਖੋਂ ਕਰਦਾ ਬੰਦਾ ਦਿਨ ਰਾਤ ਰਹਿੰਦਾ ਸੀ, ਤਾਂ ਤੁਸੀਂ ਇਹਨੂੰ ਦੂਰ ਕਰਨ ਲਈ ਕਰੋ ਇਹ ਉਪਾਅ। ਕਹਿੰਦੇ ਕਾਲੀਆਂ ਮਿਰਚਾਂ, ਠੀਕ ਹੈ ਨਾ, ਤੇ ਛੋਟੀਆਂ ਮਘਾਂ, ਸੁੰਢ ਬਰਾਬਰ ਮਾਤਰਾ ਵਿੱਚ ਲੈ ਲਓ ਤੇ ਇਹਨਾਂ ਦਾ ਪਾਊਡਰ ਬਣਾ ਲਓ। ਕੀ ਕੀ ਲੈਣਾ ਹੈ? ਕਾਲੀਆਂ ਮਿਰਚਾਂ ਤੁਸੀਂ 50-50 ਗ੍ਰਾਮ ਲੈ ਲਓ, 20-20 ਗ੍ਰਾਮ ਲੈ, ਤੁਹਾਡੀ ਮਰਜ਼ੀ, ਬਰਾਬਰ ਮਾਤਰਾ ਵਿੱਚ ਲੈ ਲਓ। ਕੇਰਾਂ ਇਕੱਠੀਆਂ ਬਣਾ ਲਓ, ਫਿਰ ਲੋੜ ਨਹੀਂ ਪੈਣੀ, ਹੈ ਨਾ। ਇਕੱਠੀਆਂ ਬਣਾ ਲਓ ਤੇ 50-50 ਗ੍ਰਾਮ ਲੈ ਲਓ, ਇਹ ਤੁਹਾਡੀ ਮਰਜ਼ੀ ਵੀ, ਮਤਲਬ ਬਰਾਬਰ ਮਾਤਰਾ 'ਚ ਲੈਣੀਆਂ ਨੇ। ਕੀ ਲੈਣੀਆਂ ਨੇ? ਕਾਲੀਆਂ ਮਿਰਚਾਂ, ਛੋਟੀਆਂ ਮਘਾਂ ਤੇ ਸੁੰਢ, ਤਿੰਨੇ ਚੀਜ਼ਾਂ ਨਾ ਇਹ ਬਰਾਬਰ ਮਾਤਰਾ ਵਿੱਚ ਲੈ ਕੇ ਤੇ ਇਹਨਾਂ ਦਾ ਤੁਸੀਂ ਪਾਊਡਰ ਬਣਾ ਲਓ ਰਗੜ ਕੇ ਮਿਕਸੀ 'ਚ। ਤਾਂ ਇਹ ਪਾਊਡਰ ਬਣਾ ਲਿਆ ਤਾਂ ਅੱਧਾ ਚਮਚਾ ਸ਼ਹਿਦ ਤੇ ਅੱਧਾ ਚਮਚਾ ਇਹ ਮਿਸ਼ਰਣ ਇਹ ਚੂਰਨ ਅੱਧਾ ਚਮਚਾ ਸ਼ਹਿਦ ਤੇ ਅੱਧਾ ਚਮਚਾ ਇਹ ਮਿਸ਼ਰਣ ਦਾ ਲੈ ਕੇ ਚੱਟ ਲਓ। 15-20 ਦਿਨ ਹਰ ਹਾਲਤ ਖੰਘ, ਜ਼ੁਕਾਮ, ਬਲਗਮ ਦੀ ਜਿਹੜੀ ਹੈਗੀ ਸਾਰਾ ਰੋਗ ਤੁਹਾਡਾ ਛੂ ਮੰਤਰ ਹੋ ਜਾਊਗਾ। ਉਹ ਕਹਿੰਦੇ ਵੀ ਇਹ ਮੈਂ ਬਹੁਤ ਲੋਕਾਂ ਨੂੰ ਦੇ ਕੇ ਪਰਤਿਆਇਆ, ਲੋਕ ਠੀਕ ਹੋ ਗਏ ਨੇ, ਤੁਸੀਂ ਇਹਨੂੰ ਜ਼ਰੂਰ ਪਰਤਿਆ ਕੇ ਦੇਖੋ। ਦਵਾਈਆਂ ਤੁਸੀਂ ਡਾਕਟਰਾਂ ਤੋਂ ਲੈ ਹੀ ਲਈਆਂ ਨੇ ਨਾ, ਨਹੀਂ ਠੀਕ ਹੋਇਆ ਨਾ, ਤੇ ਇਹ ਤਾਂ ਫਿਰ ਤੁਹਾਡੇ ਘਰ ਦਾ ਇਲਾਜ ਹੈ ਤੇ ਤੁਸੀਂ ਕਰਕੇ ਦੇਖੋ, ਪਰਮਾਤਮਾ ਕਰੂ ਤੁਸੀਂ ਇਹ ਛੂ ਮੰਤਰ ਹੋ ਜੂ, ਇਹ ਰੋਗ ਤੁਹਾਡਾ ਨਹੀਂ ਰਹਿਣਾ, ਖੰਘ ਖੁੰਘ ਕਿੱਦੇ ਜਾਊਗੀ। ਤੇ ਲਓ ਮਾਣੋ ਇਸ ਨੁਕਤੇ ਦਾ ਵੀ ਆਨੰਦ। ਉਹ ਜਲੰਧਰ ਵਾਲੀ ਭੈਣ ਨੇ ਅੱਜ ਮੇਰਾ ਗੀਤ ਵੀ ਸੁਣੂਗੀ, ਉਹ ਕਹਿੰਦੀ ਮੈਂ ਰੋਜ਼ ਤੁਹਾਡੇ ਗੀਤ ਸੁਣਦੀ ਹਾਂ ਤੇ ਨੁਕਤਾ ਵੀ ਸੁਣ ਲੂ, ਤੇ ਉਹਨਾਂ ਦੇ ਹਸਬੈਂਡ ਨੂੰ ਹੈ ਇਹ ਖੰਘ ਦੀ ਬਿਮਾਰੀ ਤੇ ਉਹ ਠੀਕ ਹੋ ਜੂਗਾ, ਹੈ ਨਾ। ਕੀ ਕੀ ਚੀਜ਼ਾਂ ਨੇ ਦੁਬਾਰਾ ਫੇਰ ਸੁਣ ਲਓ। ਕਾਲੀਆਂ ਮਿਰਚਾਂ, ਛੋਟੀਆਂ ਮਘਾਂ, ਮਘ ਪਿੱਪਲੀ ਜਿਹਨਾਂ ਨੂੰ ਕਹਿੰਦੇ ਆ, ਤੇ ਪੰਸਾਰੀ ਆਪੇ ਦੇ ਦੂ ਮਘਾਂ ਕਿਸੇ ਤੋਂ, ਤੇ ਸੁੰਢ, ਸੁੰਢ ਤਾਂ ਅਦਰਕ ਨੂੰ ਕਹਿੰਦੇ ਆ ਸੁੱਕਾ ਹੋਇਆ, ਹੈ ਨਾ। ਤੇ ਇਹ ਤਿੰਨੇ ਚੀਜ਼ਾਂ ਬਰਾਬਰ ਮਾਤਰਾ ਵਿੱਚ ਲੈ ਕੇ ਇਹਦਾ ਚੂਰਨ ਬਣਾ ਲਓ ਤੇ ਫਿਰ ਅੱਧਾ ਚਮਚਾ ਸ਼ਹਿਦ ਤੇ ਅੱਧਾ ਚਮਚਾ ਹੀ ਇਹਦਾ ਮਿਸ਼ਰਣ ਦਾ ਪਾ ਕੇ ਇਹ ਚੱਟੋ 15-20 ਦਿਨ। ਫਰਕ ਤੁਹਾਨੂੰ ਉਹਦੀ ਪੈਣਾ ਸ਼ੁਰੂ ਹੋ ਜਦੋਂ ਤੁਸੀਂ ਇਹਨੂੰ ਚੱਟਣਾ ਸ਼ੁਰੂ ਕਰਤਾ, ਹੈ ਨਾ। ਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ। ਧੰਨਵਾਦ ਮੇਰੀ ਵੀਡੀਓ ਦੇਖ।